ਆਹੋ, ਮੈਨੂੰ ਤੇ ਸ਼ਰਮ ਆਉਣ ਡਈ ਆ ਕਿ ਉਹਨਾਂ ਨੂੰ ਸੱਦ ਤੇ ਲਿਆ ਵਾ ਤੇ ਹੁਣ ਆਂਦੇ ਕਾਰਵਾਈ ਕਰਨੀ ਆ, ਤੇ ਜੇ ਉਹ ਆ ਗਏ ਤੇ ਉਹਨਾਂ ਨੂੰ ਮੈਂ ਕੀ ਜਵਾਬ ਦੇਣਾ ਵਾ, ਕੀ ਮੈਂ ਉਹਨਾਂ ਨੂੰ ਆਖੂੰਗੀ? ਉਹ ਗੱਲ ਵੀ ਆਖਣਾ ਸਿਆਣੇ ਬਿਆਣੇ ਵੀ ਇਹ ਮੁੱਕਰਦੇ ਜਾਂਦੇ ਆ ਗੱਲ ਤੋਂ।
ਸਤਿ ਸ੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ ਆ। ਤੇ ਬੀਜੀ ਹੋਇਆ ਫਿਰ ਅਰੇਂਜਮੈਂਟ ਪੈਸਿਆਂ ਦਾ?
ਕੋਈ ਗੱਲ ਨਹੀਂ ਪੁੱਤ, ਹੋ ਜਾਂਦਾ ਵਾ।
ਤੁਸੀਂ ਕਹਿੰਦੇ ਸੀ ਨਾ ਉਦੋਂ ਵੀ ਮੈਂਬਰ ਸਰਪੰਚ ਵੀ ਸੱਦਾਂਗੇ ਤੇ ਕੋਈ ਆਇਆ ਹੀ ਨਹੀਂ ਆ।
ਆ ਜਾਂਦੇ ਆ, ਆਂਦੇ ਸੀਗੇ, ਗਏ ਸੀਗੇ ਡੈਡੀ ਇਹਨਾਂ ਦੇ ਤੇ ਉਹ ਆਂਦੇ ਆਉਂਦੇ ਆ, ਤੇ ਤੁਹਾਨੂੰ ਪਤਾ ਵਾ ਫਿਰ ਆਉਂਦੇ ਆਉਂਦੇ ਟਾਈਮ ਤੇ ਲੱਗ ਹੀ ਜਾਂਦਾ ਵਾ।
ਚਲੋ ਠੀਕ। ਹਾਂਜੀ ਹਾਂਜੀ, ਇਹ ਗੱਲ ਤਾਂ ਹੈ।
ਆਹੋ, ਜਦੋਂ ਮੈਂਬਰਾਂ ਨੇ ਸਰਪੰਚਾਂ ਨੇ ਆਉਣਾ ਤੇ ਘੜੀ ਤੇ ਲੱਗ ਹੀ ਜਾਂਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਆ?
ਕਵਲ, ਇਹ ਤੇ ਵਿਚਾਰੇ ਫੇਰ ਆ ਗਏ ਆ ਤੇ ਹੁਣ ਅਜੇ ਕੋਈ ਮੈਂਬਰ ਸਰਪੰਚ ਅਜੇ ਮੁੜੇ ਹੀ ਨਹੀਂਗੇ।
ਕੋਈ ਨੀ, ਡੈਡੀ ਜੀ ਕਹਿਣ ਡੇ ਸੀ ਕਿ ਆਉਣੀ ਵਾਲੇ ਆ ਸਰਪੰਚ, ਮੈਂ ਲਿਆਉਂਦੀ ਆ ਕੋਈ ਪਾਣੀ ਧਾਣੀ, ਪੀਓ ਤੁਸੀਂ, ਆ ਜਾਂਦੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਪਾਣੀ ਤਾਂ ਨਹੀਂ ਪੀਤਾ ਹੀ ਆ, ਕੋਈ ਗੱਲ ਨਹੀਂ।
ਆਹ ਮੈਨੂੰ ਆਖਣ ਡਈ ਵੀ ਕੁਰਸੀਆਂ ਖਰਚੀਆਂ ਡਾਹ ਤੇ ਆਉਣ ਹੀ ਵਾਲੇ ਆ।
ਹਾਂਜੀ, ਸਾਨੂੰ ਥੋੜੀ ਜਿਹੀ ਜਲਦੀ ਸੀ ਨਾ, ਅਸੀਂ ਵੀ ਕਿਤੇ ਜਾਣਾ ਸੀ ਤੇ ਅਸੀਂ ਆਖਿਆ ਚਲੋ ਟਾਈਮ ਦਿੱਤਾ ਤੇ ਪਹਿਲਾਂ ਇੱਧਰੋਂ ਕੰਮ ਆਪਣਾ ਕਰ ਹੀ ਜਾਈਏ, ਫੇਰ ਜਾਂਦੇ ਕਿਤੇ।
ਕੋਈ ਗੱਲ ਨਹੀਂ ਪੁੱਤ, ਟਾਈਮ ਤੇ ਏਦਾਂ ਹੀ ਕੱਢ ਕੇ ਹੀ ਆਉਣਾ ਪੈਂਦਾ ਕਿ ਜਦੋਂ ਵੀ ਕਿਤੇ ਜਾਣਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਵੀ ਡਏ ਆ ਉਦਣ ਦੇ ਨੱਠ ਭੱਜ ਕਰਨ ਡਏ ਆ, ਅਸੀਂ ਕਿਹੜੇ ਘਰ ਖਲੋਤੇ ਆ।
ਹਾਏ ਰੱਬਾ, ਐਡੀ ਜਾਨ ਦੁਖੀ ਹੋ ਗਈ ਆ ਨਾ ਬਹੁਤ ਜ਼ਿਆਦਾ। ਅਜੇ ਇੰਨਾ ਸ਼ੁਕਰ ਵਾ ਵੀ ਮੁੰਡਾ ਵੀ ਘਰ ਨਹੀਂਗਾ, ਨਹੀਂ ਤੇ ਮੈਂ ਉਹਦੀਆਂ ਨਜ਼ਰਾਂ 'ਚ ਵੀ ਡਿੱਗ ਜਾਣਾ ਸੀ। ਅੱਗੇ ਉਹ ਤੇ ਦਾਦੀ ਦਾਦੇ ਦਾ ਕਿਤੇ ਵਸਾਹ ਨਹੀਂ ਖਾਂਦਾ, ਨਿੱਕੀ ਨਿੱਕੀ ਗੱਲ ਉਹਨਾਂ ਨੂੰ ਕਰਦਾ ਵਾ, ਉਹ ਵੀ ਉਹਨਾਂ ਦਾ ਕੰਮ ਕਰਦੇ ਆ, ਤੇ ਮੈਂ ਕੀ ਕਰੂੰਗੀ?
ਮਾਤਾ ਜੀ, ਜੇ ਤੁਸੀਂ ਕਹਿਣ ਦੇ ਜੇ ਵੀ ਨੱਠ ਭੱਜ ਕਰਨ ਦੇ, ਚਲੋ ਨੱਠ ਭੱਜ ਤੇ ਸਾਰਿਆਂ ਨੂੰ ਇਦਾਂ ਹੀ ਕਰਨੀ ਪੈਂਦੀ ਆ। ਜਿੱਦਣ ਅਸੀਂ ਪੈਸੇ ਦਿੱਤੇ ਸੀ ਵੀਹ ਲੱਖ ਰੁਪਇਆ, ਅਸੀਂ ਵੀ ਬੜੀ ਭੱਜ ਦੌੜ ਕੀਤੀ ਸੀ ਤੇ ਫੇਰ ਹੀ ਪੈਸੇ ਇਕੱਠੇ ਕੁੱਠੇ ਕਰਕੇ ਦਿੱਤੇ। ਘਰਾਂ 'ਚ ਤੇ ਪੈਸੇ ਰੱਖੇ ਨਹੀਂ ਹੁੰਦੇ ਇੰਨੇ ਇੰਨੇ।
ਪੁੱਤ, ਤੈਨੂੰ ਮੈਂ ਸੱਚੀ ਗੱਲ ਦੱਸ ਦਿੰਨੀ ਆ, ਪੈਸੇ ਤੇ ਜਿਹੜੇ ਸਾਡੇ ਮੈਂਬਰ ਸਰਪੰਚ ਵਾ ਨਾ, ਉਹ ਆਉਣਗੇ ਤੇ ਫੇਰ ਦਵਾਂਗੇ। ਜਦੋਂ ਅਸੀਂ ਘਰ ਵੇਚਿਆ ਹੀ ਨੀਗਾ, ਅਸੀਂ ਕਿਸੇ ਨੂੰ ਦਿੱਤਾ ਹੀ ਨੀਗਾ, ਤੇ ਅਸੀਂ ਏਦਾਂ ਪੈਸੇ ਕਿੱਦਾਂ ਦੇ ਦਈਏ?
ਬੀਜੀ
ਦੀਦੀ, ਅਸੀਂ ਨਾ ਕਾਰਵਾਈ ਕਰਕੇ ਤੇ ਫਿਰ ਪੈਸੇ ਦੇਣੇ ਆ। ਸਾਡਾ ਸਰਪੰਚ ਸਾਹਿਬ ਆਉਂਦਾ ਵਾ ਤੇ ਤੁਹਾਡੇ ਨਾਲ ਗੱਲਬਾਤ ਕਰਨਗੇ, ਕਿਉਂਕਿ ਅਸੀਂ ਅਨਪੜ੍ਹ ਵਾਂ ਤੇ ਸਾਡੇ ਨਾਲ ਨਾ ਕੋਈ ਧੋਖਾ ਹੋਇਆ ਵਾ, ਸਾਡੇ ਕਾਗਜ਼ ਘਰ ਦੇ ਚੋਰੀ ਹੋਏ ਆ ਤੇ ਫਿਰ ਕਿਸੇ ਨੇ ਘਰ ਵੇਚਿਆ ਵਾ, ਤੇ ਹੁਣ ਅਸੀਂ ਨਾ ਲਿਖਤ ਪੜ੍ਹ ਕਰਨੀ ਆ ਪੱਕੀ ਕੋਈ।
ਬੀਜੀ, ਮੇਰੀ ਗੱਲ ਸੁਣੋ, ਸਾਨੂੰ ਨਹੀਂ ਇਸ ਗੱਲ ਦਾ ਪਤਾ ਵੀ ਜਾਂ ਤੁਹਾਡੇ ਨਾਲ ਕਿਸੇ ਨੇ ਧੋਖਾ ਕੀਤਾ ਜਾਂ ਕਿੱਦਾਂ ਕਿੱਦਾਂ ਨਹੀਂ। ਜੇ ਤੁਹਾਡਾ ਘਰ ਵਿਕਿਆ ਹੋਊ ਤੇ ਫੇਰ ਹੀ ਸਾਨੂੰ ਅਸੀਂ ਗਾੜੀ ਕਿਸੇ ਕੋ ਖਰੀਦਿਆ।
ਸਾਡਾ ਘਰ ਅਸੀਂ ਨਹੀਂ ਵੇਚਿਆ ਪੁੱਤ, ਸਾਨੂੰ ਤਾਂ ਕੋਈ ਸਮਝ ਨਹੀਂ ਲੱਗਣ ਡਈ। ਅਸੀਂ ਤਾਂ ਹੀ ਤੇ ਉਹ ਗੱਲ ਮਰਨ ਡਏ ਆ ਕਿ ਸਾਡਾ ਘਰ ਵਿਕ ਕਿੱਦਾਂ ਗਿਆ ਵਾ, ਜਦੋਂ ਸਾਡੇ ਨਾਂ ਹੀ ਏਦਾਂ ਕਿਸੇ ਨੇ ਕਿੱਦਾਂ ਲਿਖਾ ਲਿਆ। ਇਹ ਤਾਂ ਹੁਣ ਆਉਂਦੇ ਆ ਨਾ ਤੇ ਫੇਰ ਪਤਾ ਲੱਗੂਗਾ ਕਿ ਸਾਡੇ ਨਾਲ ਧੋਖਾ ਹੋਇਆ ਕਿ ਤੁਹਾਡੇ ਨਾਲ ਹੋਇਆ ਵਾ।
ਉਦੋਂ ਵੀ ਜੀ ਤੁਸੀਂ ਤਰਲੇ ਲੈਣ ਦੇ, ਅਸੀਂ ਤੁਹਾਡੀ ਨਾ ਬਜ਼ੁਰਗੀ ਵੱਲ ਵੇਖ ਕੇ ਕੀਤਾ ਵੀ ਚੱਲ ਦੋਵੇਂ ਵਿਚਾਰੇ ਬਜ਼ੁਰਗ ਹੈਗੇ ਆ, ਇੰਨੇ ਤਰਲੇ ਲਈ ਮਿੰਨਤਾਂ ਕਰਨ ਦੇ ਸਾਡੇ ਤੇ ਅਸੀਂ ਤੁਹਾਡੇ ਤੇ ਤਰਸ ਖਾਧਾ ਤੇ ਤੁਹਾਨੂੰ ਛੱਡ ਗਏ ਸਭ ਕੁਝ ਵੀ ਚਲੋ ਤੁਸੀਂ ਆਪਣੀ ਪੰਚਾਇਤ ਇਕੱਠੀ ਕਰ ਲਿਓ। ਅਜੇ ਤੱਕ ਕੋਈ ਵੀ ਨਹੀਂ ਤੁਹਾਡਾ ਆਇਆ। ਇਹ ਕਿੱਦਾਂ ਦਾ ਕੰਮ ਹੋਇਆ? ਪਹਿਲਾਂ ਤੁਸੀਂ ਆਪੇ ਹੀ ਸਾਰਾ ਕੁਝ ਕਰ ਲਿਆ ਤੇ ਹੁਣ ਤੁਸੀਂ ਮੁੱਕਰਨ ਡਏ ਜੇ।
ਆ ਜਾਂਦੇ ਆ, ਹੌਸਲਾ ਰੱਖੋ। ਅਸਕਰ ਕੇ ਭੈਣ ਭਰਾ ਨੇ ਆਉਣਾ ਤੇ ਕਿਸੇ ਗੱਲ ਨਾਲ ਹੀ ਆਉਣਾ, ਹੌਸਲੇ ਨਾਲ ਹੀ ਆਉਣਾ ਵਾ। ਸੌ ਕੰਮ ਉਹਨਾਂ ਨੂੰ ਹੁੰਦੇ ਆ।
ਚੱਲ ਮੰਮੀ, ਤੁਸੀਂ ਵੀ ਕਾਹਲੇ ਕਾਹਤੋਂ ਪੈਂਦੇ ਆ? ਕੋਈ ਨੀ ਦੀਦੀ, ਆ ਜਾਂਦੇ ਸਰਪੰਚ ਸਾਹਿਬ ਤੇ ਉਹ ਗੱਲ ਕਰਦੇ ਆ।
ਚਲੋ ਉਹ ਤੇ ਤੁਹਾਡੀ ਗੱਲ ਠੀਕ ਆ, ਪਰ ਸਾਨੂੰ ਵੀ ਵੀ ਟਾਈਮ ਨਹੀਂ ਹੈਗਾ ਇੰਨਾ ਕੁ, ਉਹਨਾਂ ਕੁ ਟਾਈਮ, ਅਸੀਂ ਵੀ ਕਿਤੇ ਜਾਣਾ ਸੀਗਾ।
ਆ ਅਸੀਂ ਵੀ ਸੱਚੇ ਆ ਤਾਂ ਡਏ ਤੁਹਾਡੇ ਨਾਲ, ਜੇ ਅਸੀਂ ਝੂਠੇ ਹੋਈਏ ਤੇ ਸਾਡਾ ਕੋਈ ਝਗੜਿਆ ਜਾਂਦਾ ਵਾ।
ਕੋਈ ਨੀ।
ਤੁਸੀਂ ਸੱਚੇ ਜੇ ਬੀਜੀ ਤੇ ਅਸੀਂ ਵੀ ਸੱਚੇ ਹੀ ਆ, ਅਸੀਂ ਵੀ ਰਕਮ ਦਿੱਤੀ ਆ, ਅਸੀਂ ਕਿਹੜਾ ਕੋਈ ਝੂਠ ਬੋਲਣ ਡਏ।
ਚੱਲ ਕੋਈ ਨਹੀਂ, ਆ ਜਾਂਦੇ ਆ ਤੇ ਕਰ ਲੈਂਦੇ ਫੈਸਲਾ।
ਆ ਗਏ ਡੈਡੀ ਜੀ?
ਆ ਗਏ ਪੁੱਤ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ। ਆ ਗਏ ਸਰਪੰਚ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਣਾਓ ਜੀ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ।
ਜਾ ਲਿਆ ਪਾਣੀ ਦਾ ਉੱਠ। ਬੜੇ ਲੇਟ ਹੋ ਗਏ ਸਰਪੰਚ ਸਾਹਿਬ।
ਉਹ ਹੋਰ ਵੀ ਕੰਮਕਾਰ ਕਈ ਹੁੰਦੇ ਆ ਕਰਨ ਵਾਲੇ ਤੇ ਏਦਾਂ ਹੀ।
ਚਲੋ ਹੁਣ ਤੇ ਲਿਆ ਵਾ ਇਹ ਚ- ਕਦੇ ਦੇ ਆਣ ਕੇ ਤੇ ਬੈਠੇ ਆ ਤੇ ਡਏ ਸਾਡੇ ਨਾਲ ਬੋਲੇ ਵਿਹੜੇ ਭਰਨ।
ਹਾਂਜੀ,
ਮੈਂ ਕਿਹਾ ਹੁਣ ਬੰਦੇ ਸੱਦੇ ਆ, ਉਹਨਾਂ ਨੂੰ ਆ ਲੈਣ ਦੋ, ਗੱਲ ਕਰ ਲੈਂਦੇ ਆ।
ਇਹ ਆ ਨਵੇਂ ਕਿਰਾਏਦਾਰ ਆਪਣੇ ਨਵਾਂ ਘਰ ਜਿੰਨਾ ਖਰੀਦਿਆ?
ਇਹੋ ਹੀ ਆ।
ਅੱਛਾ ਅੱਛਾ।
ਹਾਂ, ਤੇ ਵੇਖੋ ਆਹ ਕਾਗਜ਼ ਪੱਤਰ, ਅਸੀਂ ਤੇ ਅਨਪੜ੍ਹ, ਸਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ, ਤੇ ਪੈਸੇ ਹੁਣ ਉਹਨਾਂ ਵੀ ਦਿੱਤੇ ਆ, ਉਹ ਵੀ ਦੇ ਸਾਡੇ ਗਲ ਪੈਣ, ਤੇ ਅਸੀਂ ਹੁਣ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਤੇ ਅਸੀਂ ਕਰੀਏ ਕੀ ਤੇ ਨਾ ਕੀ ਕਰੀਏ।
ਹਾਂਜੀ, ਠੀਕ।
ਹੈਗੇ ਇਹ ਵੀ ਵਿਚਾਰੇ ਸੱਚੇ ਆ।
ਉਹ ਆਂਦੇ ਆ।
ਹੁਣ ਜਿਨ੍ਹਾਂ ਨੇ ਪੈਸੇ ਦਿੱਤੇ ਆ ਉਹ ਇੱਕ- ਉਹ- ਉਹਨਾਂ ਨੂੰ ਆਪਣਾ ਵੀ ਕਰਨਾ ਤਾਂ ਹੈ ਹੀ ਹੈ ਜੋ ਵੀ ਇਹਨਾਂ ਕੋਲ ਹੋਇਆ। ਤੇ ਅਸੀਂ ਹੁਣ ਓਦਾਂ ਫਸ ਗਏ ਆ। ਸਾਨੂੰ ਜਦੋਂ ਅਸੀਂ ਕੋਈ ਕੋਈ ਸਾਈਨ ਨਹੀਂ ਕੀਤੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਾਗਜ਼ ਸਾਡੇ ਜਿਹੜੇ ਆ ਉਹ ਓਦਾਂ ਗੁੰਮ ਹੋਏ ਆ ਤੇ ਤੇ ਇੱਥੇ
ਕੋਈ ਨਹੀਂ, ਵੇਖ ਲੈਨੇ ਬਜ਼ੁਰਗੋ, ਕੋਈ ਨਹੀਂ, ਵੇਖ ਲੈਨੇ ਆਪਣਾ ਕਾਗਜ਼ ਪੱਤਰ, ਫੇਰ ਕਰਦੇ ਆ ਗੱਲਬਾਤ ਇਹਨਾਂ ਨਾਲ ਵੀ।
ਆਓ ਵੇਖ ਵੇਖੋ ਆ ਭਲਾ ਕੀ ਇਹ ਇਹਨਾਂ ਕੀ ਕਰਾਇਆ ਵਾ।
ਚੰਗਾ ਕਰਦੀ ਕਰਦੀ ਨੇ ਨਾ ਮਾੜਾ ਕਰਕੇ ਬਹਿ ਗਈ ਆ। ਸਿਆਣੇ ਆਂਦੇ ਹੁੰਦੇ ਆ ਕਿ ਬਹੁਤੇ ਤੋਂ ਪਈ ਤੇ ਥੋੜੇ ਤੋਂ ਵੀ ਗਈ, ਤੇ ਮੈਂ ਤੇ ਆਪੇ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ ਆ। ਹੁਣ ਤੇ ਬਹੁਤਾ ਹੀ ਔਖਾ ਹੋ ਗਿਆ, ਪੇਕਿਆਂ ਵੱਲੋਂ ਵੀ ਗਈ ਤੇ ਸਹੁਰਿਆਂ ਵੱਲੋਂ ਵੀ ਗਈ ਆ।
ਆਓ ਬਜ਼ੁਰਗੋ, ਤੁਸੀਂ ਇੱਥੇ ਆਓ ਲਾਗੇ ਮੇਰੇ ਤੇ ਮੈਨੂੰ ਦੱਸੋ ਸਾਰੀ ਗੱਲਬਾਤ। ਭੈਣ ਜੀ, ਤੁਸੀਂ ਵੀ ਵਿਖਾਓ ਸਬੂਤ ਜਿਹੜੇ ਤੁਹਾਡੇ ਕੋਲ ਵਾ।
ਹਾਂਜੀ ਭਾਜੀ, ਵੀਹ ਲੱਖ ਰੁਪਈਆ ਦਿੱਤਾ, ਸਬੂਤ ਸਾਡੇ ਕੋਲ ਹੈਗੇ ਸਾਰੇ, ਆ ਲਓ ਵੇਖੋ ਤੁਸੀਂ।
ਕੋਈ ਨਹੀਂ, ਲਿਆਓ ਦੇਖ ਲੈਨੇ ਆ।
ਆ ਲਓ ਭਾਜੀ, ਆ ਲਓ। ਆ ਲਓ ਦੀਦੀ ਤੁਸੀਂ।
ਆ ਮੈਂਬਰ ਸਾਹਿਬ, ਵੇਖਿਓ ਤੁਸੀਂ ਵੀ, ਮੈਨੂੰ ਤਾਂ ਲੱਗ ਰਿਹਾ ਵਾ ਕਿ ਇਹਨਾਂ ਨਾਲ ਵੀ ਧੋਖਾ ਹੋਇਆ ਵਾ, ਇਹ ਫੇਕ ਵਾ ਕਾਗਜ਼। ਬਾਕੀ ਤੁਸੀਂ ਚੰਗੀ ਤਰ੍ਹਾਂ ਦੇਖੋ।
ਇਹ ਕੁੜੀਏ ਕਿੱਦਾਂ ਲਏ ਤੂੰ ਘਰ, ਕਿੱਦਾਂ ਪੇਪਰ ਹੀ ਨਹੀਂ ਸਹੀ ਹੈਗੇ?
ਇਹ ਭਾਜੀ ਅਸੀਂ ਨਾ ਵੀਹ ਲੱਖ ਰੁਪਏ ਵਿੱਚ ਖਰੀਦਿਆ, ਕਾਗਜ਼ ਸਾਰੇ ਸਾਡੇ ਨਾਮ ਆ।
ਅੱਛਾ, ਇਹਦੇ ਨਾਂ ਤੇਰੇ ਨਾਂ ਇੰਤਕਾਲ ਆ, ਕੁੱਖ ਵੀ ਨਹੀਂ ਹੋਇਆ। ਕਿੱਥੋਂ ਲਿਆ ਤੂੰ, ਕਿੱਦਾਂ ਕਿੱਥੋਂ ਖਰੀਦੇ ਪੇਪਰ ਇਹ?
ਪੇਪਰ ਅਸੀਂ ਇਦਾਂ ਹੀ, ਅਮਰਤ ਵੇ ਤੇਰੇ ਪਾਪਾ ਦੇ ਇਹ ਕੰਮ ਕੀ ਕੀਤਾ, ਉਹ ਤਾਂ ਕਹਿੰਦੇ ਸੀ ਸਾਰੇ ਕਾਗਜ਼ ਅਸਲੀ ਆ, ਕਿਸੇ ਤੇ ਵਿਸ਼ਵਾਸ ਕਰਕੇ ਉਹਨਾਂ ਨੇ ਘਰ ਖਰੀਦ ਲਿਆ।
ਉਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ।
ਇਹ ਥੋੜੀ ਆ ਵੀ ਇਹ ਉਹਨਾਂ ਨੇ ਆਪਣਾ ਹੀ ਫਾਇਦਾ ਵੇਖਿਆ ਵੀ ਸਾਡੀ ਨੌਕਰੀ ਆ ਤੇ ਨੌਕਰੀ ਦਾ ਕਰਕੇ ਅਸੀਂ ਲਾਗੇ ਘਰ ਖਰੀਦ ਲਈਏ, ਤੇ ਆ ਹੁਣ ਨਵੇਂ ਕੋਈ ਨਾ ਕੋਈ ਚੱਕਰ ਪੈ ਗਿਆ।
ਇਹ 'ਚੋਂ ਮੈਂ ਤਾਂ ਕੁਝ ਨਹੀਂ ਕਰ ਸਕਦਾ, ਜਾਂ ਤੇ ਫਿਰ ਉਹਨਾਂ ਨੂੰ ਪੁੱਛਿਆ ਹੀ ਆ।
ਵੀਹ ਲੱਖ ਰੁਪਈਆ ਵੀ ਖਰਚਿਆ ਤੇ ਕੋਈ ਪੱਲੇ ਵੀ ਨਹੀਂ ਪਾਣ ਡਿਆ। ਇਹ ਕਹਿੰਦੇ ਆ ਵੀ ਘਰ- ਇਹ ਘਰ ਜਿਹੜਾ ਉਹਨਾਂ ਦੇ ਨਾਮ ਆ, ਅਸੀਂ ਕਹਿਣ ਡੇ ਸਾਡੇ ਨਾਮ ਆ।
ਪਰ ਜੇ ਤੁਸੀਂ ਵੀਹ ਲੱਖ ਦਿੱਤਾ, ਤੁਹਾਡਾ ਫਰਜ਼ ਨਹੀਂ ਪੁੱਛਣਾ ਕਿਸੇ ਨੂੰ, ਪਟਵਾਰੀ ਨੂੰ ਜਾਂ ਕਿੱਥੋਂ? ਇਹ ਤੇ ਤੁਹਾਡੇ ਨਾਂ ਹੀ ਨਹੀਂ, ਉਹਦੇ ਨਾਂ ਜ- ਸਹੀ ਨਹੀਂ ਹੈਗੇ ਪੇਪਰ ਹੀ।
ਇਹ ਭਾਜੀ ਘਰ ਹੀ ਪੰਜਾਹ ਲੱਖ ਦਾ ਸੀ, ਇਹਨਾਂ ਨੇ ਸਸਤੇ ਨੂੰ ਪਏ ਆ।
ਸਸਤੇ ਨੂੰ ਪਈ ਨਹੀਂ, ਇੰਤਕਾਲ ਨਾ ਇਹਦਾ ਨੰਬਰ ਸਹੀ ਨਾ ਸਿਸਟਮ ਕੋਹ ਨਹੀਂ ਹੈਗਾ।
ਆਹੋ, ਇਹ ਤੇ ਮੈਨੂੰ ਵੀ ਲੱਗ ਰਿਹਾ ਵਾ ਵੀ ਪਿੱਛੋਂ ਬਜ਼ੁਰਗਾਂ ਦੇ ਨਾਮ ਬੋਲਣ ਡਿਆ ਵਾ ਘਰ, ਇਹਨਾਂ ਨਾਲ ਸਰਾਸਰ ਫਰਾਡ ਹੋਇਆ ਵਾ।
ਇਹ
ਇਹ ਵੇਖ ਲਓ ਤੁਸੀਂ ਹੁਣ ਮੈਂਬਰ ਸਾਹਿਬ, ਸਰਪੰਚ ਸਾਹਿਬ, ਇਹ ਕਈਆਂ ਦਿਨਾਂ ਦੇ ਸਾਡੇ ਦੁਆਲੇ ਹੋਏ ਆ ਤੇ ਅਸੀਂ ਵੀ ਇੰਨਾ ਪੈਸਾ ਕਿੱਥੋਂ ਇਕੱਠਾ ਕਰ ਸਕਦੇ? ਬਜ਼ੁਰਗ ਅਸੀਂ ਹੈਗੇ ਆ।
ਬੀਜੀ ਜੇ ਤੁਸੀਂ ਕਹਿਣ ਡੇ ਜੇ ਨਾ ਵੀ ਅਸੀਂ ਬਜ਼ੁਰਗ ਵਾਂ, ਅਸੀਂ ਬਜ਼ੁਰਗਾਂ ਦਾ ਲਿਹਾਜ਼ ਕੀਤਾ ਸੀ। ਅਸੀਂ ਉਦੋਂ ਤੁਹਾਨੂੰ ਆਖਿਆ ਵੀ ਅਸੀਂ ਵੀਹ ਲੱਖ ਚ ਖਰੀਦਿਆ, ਸਾਨੂੰ ਬਾਈ ਦੇ ਦਿਓ ਤੇ ਅਸੀਂ ਤੁਹਾਨੂੰ ਛੱਡ ਦਾਂਗੇ। ਅਸੀਂ ਤੇ ਪੈਸੇ ਉਦੋਂ ਲੈ ਕੇ ਜਾਣਾ ਸੀ, ਇਸ ਤਰ੍ਹਾਂ ਬੰਦੇ ਦਾ ਲਿਆਂਦੇ ਸੀ ਸਮਾਨ ਕੱਢਣ ਵਾਸਤੇ। ਉਦੋਂ ਤੁਸੀਂ ਤਰਲੇ ਮਿੰਨਤਾਂ ਕਰਦੇ ਸੀ, ਬਾਪੂ ਜੀ ਵੀ ਆਂਦੇ ਸੀ ਨਹੀਂ ਪੁੱਤ ਨਹੀਂ ਪੁੱਤ, ਏਦਾਂ ਨਹੀਂ, ਏਦਾਂ ਕਰ ਲਓ, ਏਦਾਂ ਕਰ ਲਓ, ਤੇ ਅਸੀਂ ਤਾਂ ਆਖਿਆ ਸੀ ਤੁਸੀਂ ਸਾਡੇ ਮਾਂ ਪਿਓ ਵਰਗੇ ਜੇ, ਤੇ ਅਸੀਂ ਚਲੋ ਜਿੱਦਾਂ ਤੁਸੀਂ ਆਖੋਗੇ ਉਦਾਂ ਹੀ ਕਰ ਲਾਂਗੇ। ਤੇ ਅੱਜ ਤੁਸੀਂ ਮੁੱਕਰਨ ਡਏ ਜੇ।
ਮੁੱਕਰ ਨਹੀਂ ਰਹੇ, ਉਹ ਜਿਹੜੇ ਸਿਆਣੇ ਬਿਆਣੇ ਆਏ ਆ, ਪਿੰਡ ਦੇ ਮੋਢੀ ਆ, ਉਹਨਾਂ ਨੂੰ ਪੁੱਛੋ ਹਾਂ ਕਿ ਜੇ ਉਹ ਸੱਚੇ ਆ ਕਾਗਜ਼ ਤੇ ਅਸੀਂ ਤੁਹਾਨੂੰ ਪੈਸੇ ਦਿੰਨੇ ਆ, ਤੇ ਜਦੋਂ ਹੈ ਹੀ ਸਾਡੇ ਨਾਲ ਸਭ ਕੁਛ, ਪੈਸੇ ਅਸੀਂ ਤੁਹਾਨੂੰ ਕਿੱਥੋਂ ਦੇ ਦਈਏ? ਸਰਪੰਚ ਨੂੰ ਪੁੱਛ ਲਓ ਨਾ ਮੈਂਬਰ ਸਾਹਿਬ ਨੂੰ ਪੁੱਛ ਲਓ। ਤੁਸੀਂ ਤਾਂ ਹੱਦ ਕਰੀ ਜਾਣ ਡਏ ਹੋ।
ਅਸੀਂ ਥੋੜੀ ਹੱਦ ਕਰਨ ਦੇ, ਹੱਦ ਤੇ ਅੱਜ ਤੁਸੀਂ ਕਰੀ ਜਾਣ ਡੇ। ਸਾਨੂੰ ਬੇਇੱਜ਼ਤੀ ਕਰਾਉਣ ਲਈ ਥੋੜੀ ਇੱਥੇ ਸੱਦਿਆ ਤੁਸੀਂ ਵੀ ਤੁਹਾਡੀ ਬੇਇੱਜ਼ਤੀ ਕਰਾਵਾਂਗੇ ਇੱਥੇ ਸੱਦ ਕੇ।
ਇਹ ਥੋੜੀ ਮੈਂ ਹੁਣ ਪੈਸੇ ਤੁਹਾਡੇ ਲਈ ਰੱਖੇ ਸੀਗੇ ਤੇ ਅਸੀਂ ਜਿਹੜੇ ਦੇ ਦੇਣੇ ਸੀਗੇ। ਅਸੀਂ ਤੇ ਇਹੋ ਗੱਲ ਹੀ ਤੁਹਾਡੀ ਮੂੰਹ ਨੂੰ ਗੱਲ ਕਰਾ ਦਿੰਦੇ ਆ।
ਨਾ ਨਾਲੇ ਅਸੀਂ ਵੀਹ ਲੱਖ ਰੁਪਈਆ ਤਾਂ ਖਰਚਿਆ ਤੇ ਨਾਲੇ ਅਸੀਂ ਬੇਇੱਜ਼ਤੀ ਕਰਾਉਂਦੇ ਇੱਥੇ ਆਣ ਕੇ ਤੁਹਾਡੇ ਕੋਲ।
ਵੀਹ ਲੱਖ ਰੁਪਈਆ ਖਰਚਿਆ ਨੀਗਾ, ਤੂੰ ਸੁੱਟਤਾ ਖੂਹ ਦੇ ਵਿੱਚ। ਵੀਹ ਲੱਖ ਦੀ ਬਜਾਏ ਤੇ ਬਾਈ ਲੱਖ ਮੰਗਣ ਡਈ, ਹੁਣ ਵੀਹ ਤੋਂ ਵੀ ਗਈ ਆ।
ਸਰਪੰਚ ਸਾਹਿਬ, ਤੁਸੀਂ ਸੋਚ ਕੇ ਦੱਸੋ ਵੀ ਕੀ ਹੋਣਾ ਚਾਹੀਦਾ ਇਹਦਾ। ਸਾਡਾ ਬਹੁਤ ਜ਼ਿਆਦਾ ਧੱਕਾ ਹੋਇਆ ਜੀ ਉਹ।
ਕੁੜੀਏ, ਜਿੱਦਾਂ ਦੱਸਿਆ ਬਜ਼ੁਰਗਾਂ ਨੇ, ਇਦਾਂ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਤੁਸੀਂ ਇਹ ਥਾਂ ਲਿਆ ਵਾ ਜਾਂ ਕੋਈ ਕੀਤਾ ਇਹ ਸਹੀ ਹੈਗਾ। ਇਹ 'ਚ ਤੇ ਤੁਸੀਂ ਜਿੱਥੇ ਜਗ੍ਹਾ ਹੈਗੀ ਆ, ਉਹ ਇੰਨੇ ਦੀ ਬਣਦੀ ਨਹੀਂ ਹੈਗੀ, ਕਿਉਂਕਿ ਇਹ ਜਗ੍ਹਾ ਦਾ ਜਿਹੜਾ ਰੇਟ ਉਹ ਜ਼ਿਆਦਾ ਹੈ। ਪਰ ਤੁਸੀਂ ਸਸਤੇ 'ਚ ਲਈ, ਕਿੱਦਾਂ ਲਈ, ਇਹ ਨਹੀਂ ਸਾਨੂੰ ਪਤਾ ਕੀ ਤੁਹਾਡੀ ਡੀਲ ਹੋਈ ਹੈ, ਪਰ ਜਿੱਥੇ ਜਗ੍ਹਾ ਉਹ ਤੇ ਬਣਦੀ ਨਹੀਂ ਹੈ। ਤੇ
ਤੇ ਜਿੰਨੇ ਵੀ ਤੁਹਾਨੂੰ ਮਤਲਬ ਜਗ੍ਹਾ ਦਿੱਤੀ ਆ ਨਾ, ਮਤਲਬ ਉਹਦੇ ਨਾਲ ਗੱਲ ਕਰੋ, ਤੁਹਾਡੇ ਨਾਲ ਫਰਾਡ ਹੋਇਆ ਵਾ।
ਬਹੁਤ ਜ਼ਿਆਦਾ।
ਤੁਹਾਡੇ ਨਾਲ ਵੀ ਫਰਾਡ ਹੋਇਆ, ਉਹਨਾਂ ਨਾਲ ਵੀ ਹੋਇਆ, ਪਰ ਇਹ ਜਗ੍ਹਾ ਜਿੰਨਾ ਜਿੱਦਾਂ ਬਜ਼ੁਰਗ ਕਹਿੰਦੇ ਆ, ਉਹ ਜਗ੍ਹਾ ਦਾ ਉੱਥੇ ਬਣਦਾ ਹੀ ਨਹੀਂ ਹੈ। ਉਸ ਹਿਸਾਬ ਨਾਲ ਨਾ ਤੁਹਾਡਾ ਕੋਈ ਗਵਾਹ ਵਾ, ਪੇਪਰ ਵੀ ਤੁਹਾਡੇ ਗਲਤ ਹੈ, ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ ਹੋਣਾ ਹੈ, ਤੁਸੀਂ ਉਲਟੇ ਫਸ ਜਾਣਾ ਹੈ।
ਅਸੀਂ ਤੇ ਭਾਜੀ ਖਾਲੀ ਜਗ੍ਹਾ ਵੇਖ ਕੇ ਖਰੀਦ ਲਈ ਸੀ ਵੀ ਇੱਥੇ ਕੋਈ ਬਾਹਰ ਅੰਦਰ ਵਾਲਾ ਹੋਣਾ ਵਾ ਤਾਂ ਲੈ ਲੈਨੇ ਆ। ਵੀਹ ਲੱਖ ਰੁਪਈਆ ਵੀ ਅਸੀਂ ਦਿੱਤਾ ਤੇ ਸਾਨੂੰ ਕੀ ਪਤਾ ਸੀ ਹੁਣ ਐਡਾ ਤਕੜਾ ਸਿਆਪਾ ਸਾਡੇ ਗਲ ਪੈ ਜਾਣਾ।
ਪਰ ਖਾਲੀ ਜਗ੍ਹਾ ਤੇ ਬਹੁਤ ਪਈਆਂ, ਇਹ ਥੋੜਾ ਕਿ ਤੁਸੀਂ ਇਹਦਾ ਮੰਨ ਲਓ ਕਿ ਤੁਸੀਂ ਸਾਰੀਆਂ ਖਰੀਦ ਲੈਣੀਆਂ ਆ, ਤੁਹਾਨੂੰ ਪਤਾ ਕਿ ਇੱਥੇ ਕੋਈ ਰੇਟ ਹੈ ਫ੍ਰੀ ਹੈ ਜਾਂ ਉਦਾਂ ਹੀ ਹੈ, ਉਹਦਾ ਰੇਟ ਉਹਦੀ ਵੈਲਿਊ ਲੱਗਦੀ ਹੈ, ਫੇਰ ਉਹ ਜਗ੍ਹਾ ਮਿਲਦੀ ਹੈ।
ਜੇ ਤੁਸੀਂ ਭੈਣ ਜੀ ਜ਼ਿਆਦਾ ਬਜ਼ੁਰਗਾਂ ਨੂੰ ਤੰਗ ਕਰਨਾ ਨਾ, ਤਾਂ ਅਸੀਂ ਪੁਲਿਸ ਰਿਪੋਰਟ ਕਰ ਦਿੰਦੇ ਆ ਤੇ ਫਿਰ ਆਪੇ ਤੁਸੀਂ ਜਾਣੋ ਤੇ ਉਹ ਜਾਣੋ।
ਨਹੀਂ ਭਾਜੀ, ਸਾਡੇ ਤੇ ਨਾ ਪੁਲਿਸ ਰਿਪੋਰਟ ਕਰਿਓ, ਸਾਡੇ ਤੇ ਕੀ ਕਰ ਲਈ ਕਰਨੀ ਪੁਲਿਸ ਰਿਪੋਰਟ। ਅਸੀਂ ਤੇ ਇਹਨਾਂ ਬਜ਼ੁਰਗਾਂ ਵਿਚਾਰਿਆਂ ਨੂੰ ਕੀ ਤੰਗ ਕਰਨ ਡਏ, ਅਸੀਂ ਤੇ ਆਪ ਪਰੇਸ਼ਾਨ ਹੋਣ ਡਏ ਆ ਵੀ ਅਸੀਂ ਨੌਕਰੀ ਪੇਸ਼ੇ ਵਾਲੇ ਬੰਦੇ, ਇਹ ਕੰਮ ਨਾ ਕਰਿਓ ਤੁਸੀਂ ਸਾਡੇ ਨਾਲ।
ਜਿੱਦਾਂ ਤੁਸੀਂ ਬਜ਼ੁਰਗਾਂ ਨੂੰ ਧੱਕੇ ਨਾਲ ਉਹਨਾਂ ਦਾ ਘਰ ਕਬਜ਼ੇ 'ਚ ਲੈਣ ਨੂੰ ਫਿਰਨ ਡਏ, ਉਹਨਾਂ ਦਾ ਸਮਾਨ ਸੁੱਟਿਆ, ਤੇ ਇਦਾਂ ਜੇ ਉਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ?
ਅਸੀਂ ਵੀਹ ਲੱਖ ਰੁਪਈਆ ਖਰਚਿਆ ਸੀ, ਸਾਨੂੰ ਕੀ ਪਤਾ ਹੁਣ ਗਾੜੀ ਕੀ ਕਿਸੇ ਨੇ ਫਰਾਡ ਕੀਤਾ ਕੀ ਨਹੀਂ ਕੀਤਾ। ਅਸੀਂ ਤਾਂ ਹੀ ਕਰਕੇ ਵੀ ਜਦੋਂ ਪੈਸੇ ਖਰਚੇ ਤੇ ਫਿਰ ਸਮਾਨ ਹੀ ਬਾਹਰ ਕੱਢਣਾ ਸੀ, ਹੋਰ ਕੀ ਕਰਨਾ ਸੀ।
ਜਿੰਨੇ ਤੁਹਾਡਾ ਥਾਂ ਤੁਸੀਂ ਪੈਸੇ ਦਿੱਤੇ ਆ ਨਾ, ਤੇ ਜਿੰਨੇ ਤੁਹਾਨੂੰ ਥਾਂ ਦਵਾਇਆ ਵਾ, ਤੁਸੀਂ ਉਹਨੂੰ ਜਾ ਕੇ ਲੱਭੋ। ਸਾਡੇ ਨਾਲ ਕਾਹਨੂੰ ਆਣ ਕੇ ਤੇ ਝਗੜਨ ਡਏ ਹੋ?
ਨਹੀਂ ਬੀਜੀ, ਤੁਹਾਡੇ ਨਾਲ ਕਾਹਦਾ ਅਸੀਂ ਝਗੜਨ ਡਏ ਆ? ਹੁਣ ਸਰਪੰਚ ਸਾਹਿਬ ਨੇ ਵੀ ਗੱਲ ਦੱਸੀ ਆ, ਅਸੀਂ ਤੁਹਾਨੂੰ ਉਹਦਾ ਨੰਬਰ ਦੇ ਦਿੰਨੇ ਬੰਦੇ ਦਾ, ਤੁਸੀਂ ਉਹਦੇ ਨਾਲ ਗੱਲ ਕਰੋ ਜੋ ਕਰਨੀ।
ਲੈ, ਇਹ ਗੱਲ ਕਰਨ ਵਾਲੀ, ਸਾਨੂੰ ਨੰਬਰ ਦੇਣਾ ਵਾ? ਅਸੀਂ ਬੰਦੇ ਨੂੰ ਜਾਣੀਏ ਨਾ ਬੁੱਝੀਏ ਨਾ, ਸਾਨੂੰ ਤਾਂ ਤੁਸੀਂ ਸਗੋਂ ਬਜ਼ੁਰਗਾਂ ਨੂੰ ਧੱਕੇ ਧੋੜਿਆਂ 'ਚ ਪਾਉਣ ਡਏ ਹੋ। ਅਸੀਂ ਕਿੱਥੇ ਕਿੱਥੇ ਜਾ ਕੇ ਤੇ ਉਹਨੂੰ ਲੱਭਣਾ? ਅਸੀਂ ਪੜ੍ਹੇ ਲਿਖੇ ਆ ਵੀ ਜਿਹੜਾ ਅਸੀਂ ਫੋਨ ਲਾ ਕੇ ਲੱਭ ਲੈਣਾ, ਚਾਹੇ ਅਸੀਂ ਉਹਨਾਂ ਨੂੰ ਕਿੱਥੋਂ ਲੱਭਾਂਗੇ ਅਸੀਂ?
ਨਹੀਂ, ਤੁਸੀਂ ਗਰਮ ਨਾ ਹੋ ਭਾਜੀ, ਹੁਣੀ ਪੜ੍ਹੇ ਲਿਖੇ ਆ, ਕੋਈ ਗੱਲ ਨਹੀਂ, ਇਹਨਾਂ ਕਰ ਲੈਣੀ ਕਾਰਵਾਈ।
ਪਰ ਕੁੜੀਏ, ਤੁਹਾਡੀ ਗਲਤੀ ਆ, ਤੁਸੀਂ ਕਿਸੇ ਕ- ਇਹਨਾਂ ਕੋਲ ਆਉਂਦੇ ਘਰ ਵੇਖਦੇ, ਤੁਸੀਂ ਅੰਦਰ ਆਏ ਜੇ ਕੋਈ ਜਗ੍ਹਾ, ਤੁਸੀਂ ਕਿਸੇ ਨੂੰ ਪੁੱਛਿਆ ਹੈ ਕਿ ਇੱਥੇ ਕੋਈ ਰਹਿੰਦਾ ਹੈ? ਇਦਾਂ ਥੋੜਾ ਤੁਸੀਂ ਪੈਸੇ ਦੇ ਦਿਓ ਤੇ ਕੋਈ ਕਬਜ਼ਾ ਲੈਣ ਆ ਜਾਓਗੇ, ਇਦਾਂ ਕਿੱਦਾਂ ਹੁੰਦੀ?
ਨਹੀਂ ਭਾਜੀ, ਅਸੀਂ ਆਪ ਨਹੀਂ ਜਗ੍ਹਾ ਵੇਖਣ ਆਏ, ਅਮਰਤ ਦੇ ਪਾਪਾ ਨੇ ਹੀ ਕਿਸੇ ਦੇ ਥਰੂ ਜਗ੍ਹਾ ਇਹ ਲਈ ਸੀ।
ਪਰ ਤੁਸੀਂ ਅੰਦਰ ਆਏ, ਤੁਸੀਂ ਵੇਖਿਆ ਜਗ੍ਹਾ ਆਸੇ-ਪਾਸੇ, ਕਿਸੇ ਨੂੰ ਪੁੱਛਿਆ ਕੀ ਇਹ ਕੌਣ ਰਹਿੰਦਾ ਹੈ?
ਅਭੀ ਕੌਣ ਇੱਥੇ ਰਹਿਣ ਡਿਆ, ਕੌਣ ਨਹੀਂ ਰਹਿੰਦਾ।
ਬਜ਼ੁਰਗ ਰਹਿੰਦੇ, ਤੁਹਾਡਾ ਫਰਜ਼ ਨਹੀਂ ਬਣਦਾ? ਇਹਦਾ ਮਤਲਬ ਥੋੜੇ ਪੈਸੇ ਦੇ ਕੇ ਤੁਸੀਂ ਅੰਦਰ ਵੜ ਜਾਓਗੇ, ਇਦਾਂ ਕਿੱਦਾਂ ਹੁੰਦੀ?
ਮੈਂਬਰ ਸਾਹਿਬ,
ਪੇਪਰ ਵੀ ਗਲਤ ਲਾਏ ਤੁਸੀਂ।
ਮੈਂਬਰ ਸਾਹਿਬ, ਜਦੋਂ ਆਏ ਆ ਨਾ, ਇਹਨਾਂ ਸਾਨੂੰ ਕੁਛ ਨਹੀਂ ਪੁੱਛਿਆ ਬੁਲਾਇਆ, ਆਉਂਦੇ ਸਾਡਾ ਸਮਾਨ ਚੁੱਕ ਕੇ ਤੇ ਬਾਹਰ ਸੁੱਟਣ ਲੱਗ ਪਏ।
ਹੂੰ
ਇਹ ਕੋਈ ਇਹਨਾਂ ਨੇ ਨੇਕੀ ਕੀਤੀ ਹੈ ਨਾ? ਮੁੜ ਕੇ ਅਸੀਂ ਮਿੰਨਤ ਤਰਲਾ ਕੀਤਾ, ਫਿਰ ਸਾਨੂੰ ਪਤਾ ਨਹੀਂ ਵੀ ਵੀ ਸਾਡਾ ਬਣਿਆ ਕੀ ਤੇ ਨਾ ਹੀ ਸਾਨੂੰ ਭਾਵੇਂ ਅਟੈਕ ਹੋ ਜਾਂਦਾ। ਹਾਰ ਕੇ ਅਸੀਂ ਆਖਿਆ ਵੀ ਅਸੀਂ ਪੈਸੇ ਮੈਨੂੰ ਤੁਹਾਨੂੰ ਬਣਾ ਦਿੰਦੇ ਆ ਤੇ ਤੁਸੀਂ ਨਾ ਕਰੋ ਸਾਡੇ ਨਾਲ।
ਹੂੰ
ਆਂਦੇ ਵੀ ਪੈਸੇ ਸਾਨੂੰ ਕੱਲ੍ਹ ਨੂੰ ਦੇ ਦਿਓ ਤੇ ਤੇ ਚੱਲ ਅਸੀਂ ਮੋੜ ਦਿੰਦੇ ਆ ਤੁਹਾਡਾ ਥਾਂ।
ਨਹੀਂ, ਇਹ
ਅਮਰਤਪਾਲ, ਕਾਗਜ਼ ਫੜ ਲਾ ਭਾਜੀ ਕੋਲ।
ਕਾਗਜ਼ ਖਾ ਨਹੀਂ ਚੱਲੇ, ਕੋਈ ਗੱਲ ਨਹੀਂ, ਪੜ੍ਹ ਲਓ ਤੁਸੀਂ ਕਾਗਜ਼।
ਫੜ ਫੜ।
ਕਾਗਜ਼ਾਂ ਚੋਂ ਤੇ ਨਹੀਂ ਥਾਂ ਮਿਲਣ ਲੱਗਣਾ।
ਕਾਗਜ਼ ਪੜ੍ਹ ਲਓ, ਪਰ ਤੁਸੀਂ ਹੁਣ ਦੁਬਾਰਾ ਨਾ ਆਇਓ ਤੇ ਤੁਸੀਂ ਆਪਣਾ ਜਿਹੜਾ ਵੀ ਜਿਹਨੂੰ ਤੁਸੀਂ ਪੈਸੇ ਦਿੱਤੇ, ਤੁਸੀਂ ਉਹਨਾਂ ਕਨੈਕਟ ਕਰੋ।
ਆਹੋ, ਆਖਿਆ ਵੀ ਕਾਗਜ਼ਾਂ ਚੋਂ ਥਾਂ ਆ ਜਾਣਾ।
ਇਹਨਾਂ ਨੂੰ, ਬਜ਼ੁਰਗਾਂ ਨੂੰ ਤੰਗ ਕਰਨ ਦੀ ਲੋੜ ਨਹੀਂ, ਨਾ ਇਹਨਾਂ ਨੇ ਕੋਈ ਸਾਈਨ ਕੀਤੇ, ਨਾ ਇਹਨਾਂ ਦਾ ਕੋਈ ਵਾਸਤਾ ਹੈ।
ਘਰ ਸਾਡੇ ਨਾਲ ਬੋਲਣ ਡਿਆ, ਥਾਂ ਸਾਡੇ ਨਾਲ ਬੋਲਣ ਡਿਆ। ਆਹ ਵੇਖੋ ਵੀ ਅੰਦਰ ਦਾ ਹੀ ਆਣ ਕੇ ਤੇ ਮਾਲਕ ਬਣ ਡਏ ਆ।
ਸਭ ਤੋਂ ਬੋਲਣ ਡਿਆ।
ਇਹ ਕੋਈ ਗੱਲ ਵਾ?
ਬੀਜੀ, ਕਿਹਦੇ ਘਰ ਤੁਸੀਂ ਗਹਿਣੇ ਗੁਣੇ ਤੇ ਨਹੀਂ ਕੀਤਾ?
ਅਸੀਂ ਘਰ ਕਿਹਨੂੰ ਗਹਿਣੇ ਕਰਨਾ ਸੀ? ਅਸੀਂ ਬਜ਼ੁਰਗਾਂ ਨੇ ਹੁਣ ਬੁੱਢੇ ਬਾਰੇ ਘਰ ਗਹਿਣੇ ਕਰਨਾ ਸੀਗਾ।
ਕੀ ਪਤਾ ਕੀ ਪਤਾ ਤੁਸੀਂ ਗਹਿਣੇ ਕੀਤਾ ਹੋਵੇ ਤੇ ਉਹਨੇ ਅੱਗੇ ਵੇਚ ਦਿੱਤਾ ਹੋਵੇ।
ਯਾਰ ਕੋਈ ਘਰ ਨਹੀਂ ਹੈਗੀ, ਖਾਣੇ ਚ ਅਸੀਂ ਦੋ ਫੁਲਕੇ ਆ ਤੇ ਅਸੀਂ ਕਾਹਦੇ ਲਈ ਗਹਿਣੇ ਕਰਨਾ?
ਕੁੜੀ ਕੁੜੀ ਏਦਾਂ ਨਹੀਂ ਹੁੰਦੀ, ਇਹ ਗਲਤ ਹੈ ਜੇ ਤੁਸੀਂ ਫਸ ਜਾਣਾ ਜੇ। ਪਹਿਲਾਂ ਜੇ ਗਹਿਣੇ ਹੋਵੇ ਤੇ ਪੈਲੀ ਜ਼ਮੀਨ ਫੱਕ ਹੁੰਦੀ ਆ, ਫੇਰ ਰਜਿਸਟਰੀ ਹੁੰਦੀ ਹੈ। ਇਹ ਤੁਸੀਂ ਗਲਤੀ ਪੇਪਰ ਲਾਏ ਹੋਗੇ। ਇਹ ਚ ਤੁਹਾਡੇ ਚ ਫਾਇਦਾ ਕਿ ਤੁਸੀਂ ਆਪਣਾ ਰਮਾਨ ਨਾਲ ਜਿਹੜਾ ਉਹ ਉਹਨੂੰ ਬੈਗ ਲਓ ਤੇ ਚੰਗੇ ਰਹੋਗੇ।
ਅਸੀਂ ਤੇ ਨਾ
ਏਦਾਂ ਕਿੱਦਾਂ ਰਜਿਸਟਰੀ ਤੁਸੀਂ ਕਰਾ ਲਈ ਜਿੰਨੇ ਚਿਰ ਤੁਹਾਡੀ ਗਹਿਣੇ ਦਾ ਫੱਕ ਹੀ ਨਹੀਂ ਹੋਇਆ?
ਬਾਕੀ ਜਿਹਨੇ ਤੁਹਾਡੇ ਨਾਲ ਫਰਾਡ ਕੀਤਾ ਵਾ ਨਾ, ਇਹ ਤੁਹਾਨੂੰ ਗਲਤ ਰਾਹ ਤੇ ਕਿਸੇ ਨੇ ਚਲਾਇਆ ਵਾ, ਉਹਦਾ ਤੁਸੀਂ ਸਾਨੂੰ ਵੀ ਨੰਬਰ ਦਿਓ ਤੇ ਅਸੀਂ ਉਹਦੀ ਪੁਲਿਸ ਰਿਪੋਰਟ ਅਸੀਂ ਵੀ ਕਰਾਂਗੇ ਤੇ ਤੁਸੀਂ ਵੀ ਪੂਰੀ ਜਾਣਕਾਰੀ ਨਾਲ ਉਹਦੇ ਨਾਲ ਗੱਲ ਕਰੋ।
ਏਦਾਂ ਨਹੀਂ ਹੁੰਦੀ। ਅਜੇ ਇਹ ਬਜ਼ੁਰਗ ਚੰਗੇ ਆ ਕਿ ਤੁਹਾਡੇ ਤੇ ਪਰਚਾ ਨਹੀਂ ਹੋਇਆ, ਨਹੀਂ ਤੇ ਤੁਹਾਡੇ ਤੇ ਪਰਚਾ ਹੋ ਜਾਣਾ।
ਉਲਟ ਪਰਚਾ ਇਹਨਾਂ ਤੋਂ ਹੋਣਾ ਸੀ, ਇਹਨਾਂ ਫਸਣਾ ਸੀਗਾ। ਤੁਸੀਂ ਸਾਨੂੰ ਦੋ ਨੰਬਰ ਤੇ ਅਸੀਂ ਜਿੰਨੇ ਵੀ ਕਹਿੰਦੇ ਨਾ ਅਸੀਂ ਪੁਲਿਸ ਰਿਪੋਰਟ ਕਰਕੇ ਤੇ ਉਹਨੂੰ ਫੜਾਉਣਾ ਵਾ, ਜੋ ਮਰਜ਼ੀ ਹੋ ਜਾਏ।
ਬੀਜੀ, ਅਸੀਂ ਨਾ ਤੁਹਾਨੂੰ ਨੰਬਰ ਦੇ ਦਿੰਦੇ ਉਹਨਾਂ ਦਾ ਤੇ ਤੁਸੀਂ ਆਪੇ ਗੱਲ।
ਲੈ ਲਖਾ,
ਮੈਨੂੰ ਪਤਾ ਉਹ ਮੈਨੂੰ ਕਿਹੜਾ ਨੰਬਰ ਵੇਖਣਾ ਆਉਂਦਾ ਵਾ?
ਲੈ ਲਖਾ।
ਆਹ ਉਹ ਸਾਹਿਬ ਉਹ ਲਿਖ ਲੈਂਦੇ ਆ।
ਕੀ
ਆ ਲਓ ਭਾਜੀ, ਦੇ ਲੈ ਲਓ ਨੰਬਰ।
ਲਿਖੋ ਨੰਬਰ।
ਕੀ ਨਾਂ ਸਿੱਧੂ ਕੀ ਕੀ ਨਾਂ ਹੈ ਇਹਦਾ?
ਹਾਂਜੀ ਹਾਂਜੀ।
ਚੰਗੀ ਤਰ੍ਹਾਂ ਲਿਖ ਲਿਓ।
ਓਕੇ।
ਦੀਦੀ, ਹੱਦ ਹੋ ਗਈ ਤੁਹਾਡੇ ਵਾਲੀ, ਤੁਹਾਨੂੰ ਮੈਂ ਬਾਹਰ ਡੀਕਣ ਲਿਆ, ਤੁਸੀਂ ਇੱਥੇ ਬੈਠੇ ਜੇ।
ਮੈਂ ਬਾਹਰ ਕੀ ਕਰਨਾ ਡੀਕਣ ਡੇ ਮੈਨੂੰ, ਮੇਰੇ ਕੋ ਕੀ ਕਰਾਉਣਾ ਬਾਹਰ?
ਤੇ ਬਾਹਰ ਕਿਉਂ ਨਹੀਂ ਕਰਨਾ? ਆਣ ਕੇ ਬੰਦੇ ਬੈਠੇ, ਗੱਲ ਕਰੋ ਆਣ ਕੇ। ਜੇ ਤੇ ਸੱਚੇ ਤੇ ਫਿਰ ਬਾਹਰ ਕਿਉਂ ਨਹੀਂ ਨਿਕਲਦੇ ਤੁਸੀਂ?
ਤੇ ਮੈਂ ਝੂਠੀ ਆ? ਮੈਂ ਸੱਚੀ ਆ, ਮੈਂ ਆਪਣੇ ਅੰਦਰ ਬੈਠੀ ਆ, ਮੈਨੂੰ ਕੀ ਲੋੜ ਬਾਹਰ ਜਾਣ ਦੀ?
ਤੇ ਫਿਰ ਸੱਚੇ ਆ ਤੇ ਫਿਰ ਆਓ ਨਾ ਬਾਹਰ, ਆਪੇ ਤੁਸੀਂ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ ਆ।
ਕਿਉਂ, ਕੀ ਗੱਲ, ਮੇਰੇ ਕੋ ਘੋੜੀ ਮਾਰ ਲਈ ਆ? ਤੁਸੀਂ ਸਾਰੇ ਇੱਕੋ ਮਿੱਕੋ ਜੇ ਤੇ ਮੈਨੂੰ ਤੁਸੀਂ ਬੁਰੀ ਬਣਾਉਣ ਡੇ ਵਿੱਚ, ਤੁਸੀਂ ਮੇਰਾ ਲਹੂ ਪੀਣ ਡੇ ਜੇ, ਹੋਰ ਕੋਈ ਗੱਲ ਨਹੀਂ। ਉਹ ਦੂਜੇ ਬੰਨੇ ਉਹ ਸਰਦਾਰ ਵਾ, ਉਹ ਧਮਕੀਆਂ ਮੈਨੂੰ ਦੇਣ ਡਿਆ ਵਾ।
ਨਹੀਂ ਭਾਜੀ, ਕਾਹਦੇ ਧਮਕੀਆਂ ਦੇਣ ਡਿਆ ਤੁਹਾਨੂੰ?
ਧਮਕੀਆਂ ਇਹੋ ਦੇਣ ਡਿਆ ਵਾ, ਕੀਤਾ ਮਾਂ ਨੇ ਚੁੱਕਿਆ ਵਾ ਜਾਂ ਭੈਣ ਨੇ ਫੋਨ ਕੀਤਾ, ਆਹੇ ਤੂੰ ਇਹ ਕਾਗਜ਼ ਦੇ ਵੇਚੇ ਆ, ਕਮਰੇ ਵੇਚ ਦਿੱਤੇ, ਆਹ ਕਰਤਾ ਤੂੰ, ਜੇ ਕਰਤਾ। ਮੈਂ ਜਦੋਂ ਕੀਤਾ ਹੀ ਕੱਖ ਨਹੀਂਗਾ, ਤਾਂ ਵੀ ਮੈਨੂੰ ਮਤਲਬ ਕਹੀ ਜਾਂਦੇ ਤੂੰ ਪੇਕੇ ਚੱਲ, ਪੇਕੇ ਚੱਲ। ਜੇ ਮੈਂ ਨਖੱਤੇ ਭਰਾ ਨੂੰ ਫੋਨ ਕੀਤਾ, ਉਹਨੂੰ ਵੀ ਤੂੰ ਹੀ ਪੜਾ ਪੜਾ ਕੇ ਤੇ ਕਹਿਤਾ ਵੀ ਭੈਣ ਦੀ ਗੱਲ ਨਾ ਕੋਈ ਵੀ ਕਰੀ।
ਨਹੀਂ, ਮੈਂ ਕਹਦਾ ਉਹਨੂੰ ਭਰਾ ਕੇ ਭੈਣ ਦੀ ਗੱਲ ਨਾ ਸੁਣ, ਤੇ ਨਾਲੇ ਤੁਸੀਂ ਜਿਹੜੇ ਉਹਨਾਂ ਬਾਰੇ ਕਹਿੰਦੇ, ਉਹ ਤਾਂ ਸਾਰੇ ਤਰਲੇ ਲੈਂਦੇ ਫਿਰਦੇ ਆ ਵੀ ਸਾਡਾ ਕਿਸੇ ਤਰ੍ਹਾਂ ਫੈਸਲਾ ਹੋ ਜੇ।
ਤੁਸੀਂ ਸਾਰੇ ਰਲ ਮਿਲ ਕੇ ਇੱਕੋ ਜੇ, ਤੁਸੀਂ ਮੇਰਾ ਲਹੂ ਪੀਣ ਡੇ, ਹੋਰ ਕੋਈ ਨੀ ਮੇਰੀ ਜਾਨ ਲੈਣੀ ਕੀਤੀ ਆ ਤੇ ਤੁਹਾਡੇ ਸਿਰ ਚੜ ਕੇ ਮੈਂ ਮਰ ਜਾਣਾ। ਇੱਕ ਬੰਨੇ ਤੂੰ ਮੇਰੀ ਮਾਂ ਵੀ ਛਡਾਈ, ਦੂਜੇ ਬੰਨੇ ਭਰਾ ਵੀ ਛਡਾਉਣ ਡਈ ਤੂੰ ਮੇਰਾ।
ਆਹੀ ਕਹਿੰਦਾ ਤੁਹਾਡੀ ਜਾਨ ਲੈਣੀ ਕੀਤੀ ਆ। ਦੱਸੋ ਨਾ ਪਹਿਲਾਂ ਸਾਨੂੰ।
ਤੇ ਜਾਨ ਹੀ ਆ, ਚੁੱਕਦੀ ਮੂੰਹ ਤੇ ਤੁਰ ਪੈਂਦੀ, ਚੁੱਕਦੀ ਮੂੰਹ ਤੇ ਤੁਰ ਪੈਂਦੀ ਤੂੰ ਇੱਧਰ ਨੂੰ, ਇਹਨਾਂ ਦੇ ਤੂੰ ਜ਼ਿਆਦਾ ਕਹਿਣੇ ਤੇ ਮੰਨਦੀ ਤੂੰ।
ਮੈਂ ਤੇ ਆਉਣਾ, ਜਦੋਂ ਮੈਨੂੰ ਸੱਦਣਗੇ ਮੈਂ ਤੇ ਆਉਣਾ। ਉਹ ਜਿਹੜੇ ਬੁੱਢੇ ਵੇਖੇ ਨਹੀਂ ਜਾਂਦੇ, ਤਰਲੇ ਲੈਂਦੇ ਸਾਡੇ ਕੋਲ ਤੇ।
ਬੁੱਢਿਆਂ ਦੀ ਤੇ ਇੱਕ ਬੰਨੇ ਗੱਲ ਰਹਿ ਗਈ, ਪਰ ਤੂੰ ਨਹੀਂ ਬੋਲਦੀ, ਤੇਰੇ ਵਿੱਚ ਕਵਲ ਬੋਲਣ ਡਈ ਆ, ਤੂੰ ਉਹਦਾ ਪੱਖ ਡਈ ਆ ਪੂਰਨ।
ਉਹਦਾ ਪੱਖ ਕਦਾ ਪੂੰਡੀ? ਮੈਨੂੰ ਪਤਾ ਕਿਹੜਾ ਸਹੀ ਕਿਹੜਾ ਗਲਤ ਵਾ। ਜਿਹੜਾ ਸੱਚਾ ਬੰਦਾ ਪੱਖ ਉਹਦਾ ਹੀ ਪੂਰਾ ਜਾਂਦਾ, ਝੂਠੇ ਨਾਲ ਨਹੀਂ ਪੂਰਿਆ ਜਾਂਦਾ।
ਬਹੁਤ ਤੂੰ ਸਿਆਣੀ ਆ ਤੇ ਤੂੰ ਪੜ੍ਹੀ ਬਹੁਤ ਲਿਖੀ ਆ, ਜਿਹੜੀ ਵਾਰ ਮੈਂ ਉਹਦਾ ਪੱਖ ਪੂਰਦੀ ਤੇ ਉਹਦਾ ਨਹੀਂ ਪੂਰਦੀ।
ਮੈਂ ਜਿੰਨੀ ਕੁ ਪੜ੍ਹੀ ਆ ਨਾ, ਮੈਨੂੰ ਬਹੁਤ ਵਧੀਆ ਉਨੀ ਕੁ ਅਕਲ।
ਤੇ ਤੇ ਆਪਣੇ ਘਰ ਰੱਖਾ ਕਰ ਵੀ ਮੇਰੇ ਘਰ ਕੋ ਨਹੀਂ ਵਰਤਾਉਣਾ।
ਸ਼ੁਕਰ ਕਰੋ ਦੀਦੀ, ਮੈਂ ਤੁਹਾਡੇ ਪਿੱਛੇ ਫੇਰ ਆ ਗਈ ਆ। ਮੈਂ ਫੇਰ ਸਹੁਰਿਆਂ ਨੇ ਮਿਹਣੇ ਮਾਰਨੇ ਵੀ ਇਹਦੇ ਪਿੱਛੇ ਕੋਈ ਆਇਆ ਹੀ ਨਹੀਂ ਪੇਕਿਆਂ ਤੋਂ। ਮਾਂ ਦਾ ਮੇਰਾ ਸਾਫ਼ ਜਵਾਬ ਦੇਤਾ ਮੈਨੂੰ।
ਨੀ ਮਾਂ ਨੇ ਜਵਾਬ ਨਹੀਂ ਦੇਣਾ, ਮਾਂ ਵੀ ਸਾਈਂ ਜੀਂਦੀ ਸੀ ਤੇ ਮੇਰਾ ਭਰਾ ਵੀ ਰਾਤ ਦਿਨ ਮੇਰੇ ਨਾਲ ਸਾਈਂ ਜੀਂਦਾ ਸੀ। ਭਰਾ ਨੂੰ ਮੈਂ ਅੱਧੀ ਰਾਤ ਫੋਨ ਕਰਾਂ ਨਾ ਤੇ ਭਰਾ ਆ ਕੇ ਹਾਜ਼ਰ ਹੋ ਜਾਂਦਾ ਸੀ। ਪਤਾ ਨਹੀਂ ਕੀ ਉਹਨੂੰ ਪੜ੍ਹਨੀ ਪੜਾਤਾ ਵਾ, ਭਰਾ ਦੇ ਫੋਨ ਤੇ ਹੁਣ ਮੇਰੇ ਨਾਲ ਗੱਲ ਵੀ ਨਹੀਂ ਕਰਦਾ ਸਵਾਦ ਨਾ।
ਉਹਨੂੰ ਮੈਂ ਕੀ ਪੱਟੀ ਪੜਾ ਦਿੱਤੀ ਭਰਾ ਨੂੰ? ਦੱਸੋ ਨਾ ਪਹਿਲਾਂ ਮੈਨੂੰ, ਮੇਰੀ ਕੀ ਗਲਤੀ ਆ?
ਗਲਤੀ ਹੈਗੀ ਆ ਤੇ ਤਾਂ ਹੀ ਤੂੰ ਇੱਥੇ ਬੋਲਣ ਡਈ ਆ ਮੇਰੇ ਨਾਲ ਵੀ। ਪਤਾ ਵਾ ਵੀ ਇਹਦੀ ਭਰਾ ਨੇ ਵੀ ਨਹੀਂ ਸੁਣਨੀ ਤੇ ਮਾਂ ਨੇ ਵੀ ਨਹੀਂ ਸੁਣਨੀ, ਤੇ ਮੈਂ ਵੀ ਇਹਦੇ ਗਾੜੀ ਲੋ ਰੌਲਾ ਪਵਾ ਕੇ ਚੱਲ ਜੰਨੀ ਆ।
ਉਹ ਸ਼ੁਕਰ ਕਰ ਸ਼ੁਕਰ ਕਰ ਮੈਂ ਆ ਗਈ ਆ, ਤੂੰ ਤੇ ਮੇਰੇ ਸਿਰ ਹੀ ਭਾਂਡਾ ਫਿਰ ਭੰਨੀ ਜਾਂਦੀ ਆ।
ਤੇ ਮੇਰੇ ਨੁਕਸਾਨ ਕੀਤਾ ਵਾ ਕੋਈ? ਮੈਨੂੰ ਸਾਨ ਨਹੀਂਗਾ, ਸਾਨ ਉਹ ਉਹਨਾਂ ਨੂੰ ਜਿੰਨਾ ਤੈਨੂੰ ਸੱਦਿਆ ਵਾ। ਜਾ ਜਾ ਕੇ ਤੇ ਕੰਮ ਕਰ ਆਪਣਾ, ਮੈਂ ਆ ਜੰਨੀ ਆ।
ਜੇ ਮੈਂ ਨਾਮ ਦੀ ਨਾ ਤਾਂ ਤੈਨੂੰ ਉਧਰੋਂ ਮਿਹਣੇ ਵੱਜਣੇ ਸੀ। ਆ ਗਈ ਆ ਤਾਂ ਕਰਕੇ ਮੇਰੀ ਬੇਇੱਜ਼ਤੀ ਤੁਸੀਂ ਇੰਨੀ ਕਾਂਡੇ ਫਿਰ ਤੁਸੀਂ ਹੁਣ।
ਚਲੋ ਮੈਂ ਕਰ ਲਾਂਗੇ ਫੋਨ ਅਸੀਂ ਨਾ, ਦੇ ਦੇਣਾ ਨੰਬਰ। ਉਹ ਧਿਆਨ ਰੱਖਿਓ, ਇਦਾਂ ਦਾ ਕੰਮ ਨਾ ਕਰਿਓ।
ਠੀਕ ਹੈ ਭਾਜੀ।
ਓਕੇ।
ਚਲੋ ਠੀਕ ਹੈ ਭਾਜੀ, ਫਿਰ ਆਪਾਂ ਵੀ ਤੁਹਾਨੂੰ ਪੁੱਛ ਕੇ ਦੱਸਾਂਗੇ ਤੇ ਹੁਣ ਆਪਾਂ ਚੱਲਦੇ ਆਂ।
ਓਕੇ Okay okay.
ਵੱਡੀਏ ਸਿਆਣੀਏ, ਹਾਏ ਹਾਏ ਨੀ ਲੋਕਾਂ ਦੀਆਂ ਭਾਬੀਆਂ ਨਨਾਨਾਂ ਨਾਲ ਕਿਤੇ ਸਾਈਂ ਜੀਂਦੀਆਂ ਵਾ ਤੇ ਤੂੰ ਉਹਦੇ ਘਰ ਆ ਕੇ ਤੇ ਚੜਾਈ ਕਰਨ ਡਈ ਆ। ਵਾਵਾ ਮਾਰੀ ਸੱਸ ਸੁਣਦੀ ਹੋਊਗੀ ਵੀ ਨਨਾਣ ਨਾਲ ਬੋਲਣ ਡਈ ਆ।
ਜੇ ਇੰਨਾ ਤੇਰੇ ਜੜ੍ਹਾਂ 'ਚ ਪਾਣੀ ਸੀ ਤੇ ਫਿਰ ਤੂੰ ਆਪ ਹੀ ਨਜਿੱਠ ਲੈਂਦੀ, ਆਪ ਹੀ ਪੈਸੇ ਇਕੱਠੇ ਕਰ ਲੈਣੀ, ਉਹਨਾਂ ਚਿਰਾਂ ਨੂੰ ਕਾਹਤੋਂ ਡਾਇਆ ਫਿਰ?
ਨਹੀਂ ਤੇ ਮੈਂ ਵੇਚਿਆ ਉਹਦੇ ਤੇ ਪੈਸੇ ਇਕੱਠੇ ਕਰਦੀ, ਉਹਨਾਂ ਨੂੰ ਪਤਾ ਹੋਗਾ ਦੇ ਇਕੱਠੇ ਕਰ, ਤੂੰ ਉਹਨਾਂ ਦੇ ਬੜਾ ਦਰੇਗ ਤੈਨੂੰ ਆਉਣ ਡਿਆ ਵਾ।
ਆਉਣਾ ਨਹੀਂ ਆ ਤੇ ਵੇਚਿਆ ਹੀ ਆ, ਉਹ ਜਿਹੜਾ ਡੇ ਨਸੀਬ ਤੇ ਝਾਕਣ ਹੁਣ।
ਨਸੀਬ ਤੇ ਝਾਕਣ ਡੇ ਆ, ਤੂੰ ਦੇ ਦੇ ਇਕੱਠੇ ਕਰਕੇ ਜੇ ਤੈਨੂੰ ਇੰਨਾ ਦੁੱਖ ਹੋਆ ਤੇ ਉਹਨਾਂ ਦਾ।
ਦੇਵਾਂਗੇ, ਜੇ ਦੇਣੇ ਪੈਣਗੇ ਤਾਂ ਦਵਾਂਗੇ ਵੀ, ਸੱਚੇ ਬੰਦੇ ਆ ਦੇਣੇ ਵੀ ਚਾਹੀਦੇ ਆ।
ਨੀ ਜਾ ਨੀ ਤੂੰ ਭੁੱਲੀ ਆ, ਉਦੋਂ ਤੈਨੂੰ ਨਹੀਂ ਚੇਤਾ ਜਿੱਦਣ ਆਂਦੀ ਹੁੰਦੀ ਦੀਦੀ ਥੋੜੇ ਜਿਹੇ ਦੇਈ ਪੈਸੇ, ਤੇਰੇ ਵੀਰ ਨੂੰ ਆਹ ਚੀਜ਼ ਚਾਹੀਦੀ ਆ, ਤੇਰੇ ਭਤੀਏ ਨੂੰ ਆਹ ਲੈਣਾ। ਹੁਣ ਤੂੰ ਵੱਡੀ ਰਕਮਾਂ ਵਾਲੀ ਬਣ ਗਈ ਆ ਮੇਰੇ ਘਰ ਆ ਕੇ।
ਜਿੱਦਣ ਕਿਸੇ ਤੇ ਗਰੀਬੀ ਹੋਵੇ ਨਾ, ਜੇ ਕਿਸੇ ਦੀ ਕੱਢਦੀ ਆ ਤਾਂ ਮਗਰੋਂ ਮਿਹਣੇ ਨਹੀਂ ਮਾਰੀ ਦੇ।
ਤੇ ਮੈਨੇ ਤੂੰ ਫਿਰ ਮੇਰੇ ਘਰ ਖਲੋ ਕੇ ਅੱਜ ਮੈਨੂੰ ਮਾਰਨ ਡਈ ਆ।
ਬਾਪੂ ਜੀ, ਮੈਨੂੰ ਇੱਕ ਗੱਲ ਦੱਸੋ ਕਿ ਤੁਹਾਡੇ ਘਰ ਦੇ ਕਾਗਜ਼ ਉਹਨਾਂ ਕੋਲ ਚੱਲ?
ਸਰਪੰਚ ਸਾਹਿਬ, ਮੈਨੂੰ ਇੱਕ ਫੋਨ ਆਇਆ, ਮੈਨੂੰ ਥੋੜਾ ਜਿਹਾ ਕੰਮ ਜ਼ਰੂਰੀ ਹੈ।
ਚਲੋ ਠੀਕ ਆ, ਕੋਈ ਨਹੀਂ, ਫੇਰ ਮਿਲਦੇ ਆ।
Okay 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 okay.
Sarpanch ਸਾਹਿਬ, ਦੱਸੀਏ ਕੀ ਤੇ ਨਾ ਕੀ ਦੱਸੀਏ, ਝੱਗਾ ਚੁੱਕੀਏ ਤੇ ਢਿੱਡ ਆਪਣੇ ਨੰਗਾ ਹੁੰਦਾ ਵਾ। ਇਹ ਸਾਡੀ ਨੂੰਹ ਨੇ ਕਾਗਜ਼ ਚੋਰੀ ਕੀਤੇ ਤੇ ਉਹਦੇ ਤੋਂ ਸਭ ਕੁ ਹੋਇਆ ਖਲਾਰਾ ਪਿਆ ਹੀ ਉਹ।
ਤੁਸੀਂ ਬਾਪੂ ਜੀ ਇੱਕ ਵਾਰੀ ਪੱਕਿਆਂ ਕਰਕੇ ਆਪਣੀ ਨੂੰਹ ਨੂੰ ਪੁੱਛੋ ਕਿ ਕਿਤੇ ਉਹਨੇ ਗਹਿਣੇ ਤਾਂ ਨਹੀਂ ਕੀਤਾ ਘਰ।
ਵੇ ਭਰਾਵਾ, ਉਹ ਤੇ ਬੁੱਕੋ ਬੁੱਕ ਰੋਂਦੀ ਆ, ਆਂਦੀ ਮੈਂ ਕੁਛ ਕੀਤਾ ਹੀ ਨਹੀਂਗਾ, ਮੈਨੂੰ ਕਾਹੇ ਦਾ ਪਤਾ ਹੀ ਨਹੀਂਗਾ। ਜੇ ਉਹਨੇ ਕੀਤਾ ਹੁੰਦਾ ਤੇ ਉਹਨੇ ਰੋਣਾ ਕਿਉਂ ਸੀ ਬੁੱਕੋ ਬੁੱਕ? ਹੁਣ ਕੋਈ ਸਮਝ ਨਹੀਂ ਲੱਗਣ ਡਈ ਵੀ ਇਹ ਬਣਿਆ ਤੇ ਬਣਿਆ ਕੀ ਆ।
ਪਰ ਫਿਰ ਵੀ ਇੱਕ ਵਾਰੀ ਤੁਸੀਂ ਉਹਨੂੰ ਘਰ ਦੇ ਵਿੱਚ ਬਹਿ ਕੇ ਉਹਨੂੰ ਚੰਗੀ ਤਰ੍ਹਾਂ ਪੁੱਛੋ ਵੀ ਉਹਨੇ ਕੀਤਾ ਕੀ ਆ।
ਉਹ ਹੁਣ ਸਾਨੂੰ ਤੇ ਕੋਈ ਸਮਝ ਨਹੀਂ ਲੱਗਣ ਡਈ, ਅਸੀਂ ਤੇ ਲੱਕੋ ਫਾਹੇ ਆ ਗਏ ਆ। ਜੇ ਹੁਣ ਉਹਨੂੰ ਆਖਿਆ ਵੀ ਚੱਲ ਆ ਜਾ ਇੱਥੇ ਗੱਲ ਸੁਣ, ਉਹ ਤਾਂ ਵੀ ਨਹੀਂ ਆਉਂਦੀ। ਜੇ ਉਹ ਸੱਚੀ ਹੁੰਦੀ ਤੇ ਆਉਂਦੀ ਨਾ ਉਹਨੇ ਤੇ ਝੱਟ।
ਇਹ ਨਾ ਹੋਵੇ ਵੀ ਕੀਤਾ ਇਹਨਾਂ ਕੁਛ ਹੋਵੇ ਤੇ ਮੁੜ ਕੇ ਸਾਡੇ ਤੇ ਵੀ ਗੱਲ ਆਵੇ, ਤੁਹਾਡੇ ਤੇ ਵੀ ਆਵੇ, ਉਲਟਾ ਕੇਸ ਬਣ ਜੇ ਕੋਈ।
ਉਹ ਤੇ ਹੁਣ ਅੰਦਰੇ ਗੁੱਗਲ ਜੀ ਹੋ ਕੇ ਤੇ ਬੈਠੀ ਓ। ਉਹਦੀ ਭਰਜਾਈ ਨੂੰ ਘੱਲਿਆ ਵਾ ਵੀ ਜਾ ਉਹਨੂੰ ਸੱਦ ਕੇ ਲਿਆ, ਤੇ ਅਜੇ ਵੀ ਨਹੀਂ ਗਈ ਆਈ। ਉਹਨੂੰ ਮੈਂ ਬਾਹੋਂ ਫੜ ਕੇ ਲਿਆਉਂਦੀ ਆ ਨਾ, ਵੇਖੀ ਹਾਂ ਜਰਾ।
ਤੇ ਬਾਪੂ ਜੀ, ਜੇ ਪੂਰੀ ਗੱਲ ਦਾ ਮੈਨੂੰ ਤੁਸੀਂ ਦੱਸੀ ਨਹੀਂ ਆ, ਜੇ ਪੂਰੀ ਗੱਲ ਡਾਕਟਰ ਦਵਾਈ ਫੇਰ ਹੀ ਦਿੰਦਾ ਜੇ ਮਰੀਜ਼ ਉਹਨੂੰ ਰੋਗ ਪੂਰਾ ਦੱਸੇ। ਜਦੋਂ ਪੂਰੀ ਗੱਲ ਦਾ ਮੈਨੂੰ ਪਤਾ ਹੀ ਨਹੀਂ ਆ ਤੇ ਮੈਂ ਮਤਲਬ ਫੈਸਲਾ ਤੁਹਾਡਾ ਕੀ ਕਰਾਉਣਾ।
ਚਲ ਵਧੀਆ ਕੀਤਾ ਦੀਦੀ ਤੁਸੀਂ ਇਹ ਵੀ ਦੱਸਤਾ। ਹੁਣ ਦੱਸ ਦੋ ਕਿਹੜਾ ਹਿਸਾਬ ਕਿਤਾਬ, ਰੁਪਈਆ ਰੁਪਈਆ ਲੈ ਕੇ ਰੱਖ ਲਓ, ਦੱਸ ਦੋ ਮੈਨੂੰ ਟਾਈਮ ਨਹੀਂ।
ਚੰਗਾ ਲਿਖਿਆ ਹੀ ਆ ਸਾਰਾ, ਜਦੋਂ ਦਏਂਗੀ ਨਾ ਉਦੋਂ ਵੀ ਤੇਰੀ ਹਿੱਕ ਪਾਟਣੀ ਆ। ਹਾਏ ਭੈਣ ਕੋ ਇੰਨੇ ਪੈਸੇ ਲਏ ਆ, ਜਦੋਂ ਭਰਾ ਗਿਣ ਗਿਣ ਕੇ ਦਊਗਾ ਨਾ, ਤੁਹਾਡੀ ਆਪਸ ਵਿੱਚ ਹੀ ਲੜਾਈ ਪੈਣੀ ਦੋਵਾਂ ਜੀਆਂ ਦੀ।
ਸਾਡੀ ਕਾਹਦੀ ਲੜਾਈ ਪੈਣੀ? ਮੈਂ ਵੀ ਮਾਂ ਦੀ ਧੀ ਆ।
ਨੀ ਅਕਲ ਕਰ ਕੋਈ, ਅਕਲ ਨੂੰ ਹੱਥ ਮਾਰ। ਬਾਹਰ ਬੰਦੇ ਬੈਠੇ ਬਗਾਨੇ, ਉਹਨਾਂ ਦੀ ਸ਼ਰਮ ਕਰ ਲਾ। ਸਾਡੀ ਤਾਂ ਤੈਨੂੰ ਨਹੀਂ ਆਉਂਦੀ, ਨਾ ਤੈਨੂੰ ਪਿਛਲਿਆਂ ਦੀ ਤੇ ਨਾ ਤੈਨੂੰ ਅਗਲਿਆਂ ਦੀ, ਨਾ ਤੂੰ ਨਨਾਣ ਨੂੰ ਬਖਸ਼ਦੀ ਆ ਤੇ ਭਰਜਾਈ ਆਈ ਉਹਨੂੰ ਗੱਲਾਂ ਕਰੀ ਜਾਨੀ। ਜੇ ਮਾਂ ਉਦਣ ਆਈ ਉਹਨੂੰ ਵੀ ਤੂੰ ਕਰ ਲਈਆਂ, ਮੈਨੂੰ ਕਿਸੇ ਦੀ ਲੋੜ ਨਹੀਂ।
ਮੈਂ ਆਪਣੇ ਨਾਲ ਨਹੀਂ ਕਰਨ, ਤੁਹਾਡੇ ਨਾਲ ਤੇ ਨਹੀਂ ਡਈ। ਤੇਰਾ ਕੀ ਫਰਜ਼ ਹੀ ਸਾਡੀਆਂ ਗੱਲਾਂ ਸੁਣਦਿਆਂ? ਹੋਰ ਕਿਰਲੀ ਵਾਂਗੂ ਤੂੰ ਕੰਧ ਨਾਲ ਲੱਗੀ ਰਹਿੰਦੀ ਆ ਨੀ ਰਾਤ ਦਿਨ ਤੋਂ।
ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ, ਮੈਂ ਤਾਂ ਹੀ ਲੱਗੀ ਸੀ ਵੀ ਕਦੋਂ ਦੀ ਉਹ ਗਈ ਆ ਤੇ ਬਾਹਰ ਬੰਦੇ ਬੈਠੇ, ਸਾਨੂੰ ਤਾਂ ਸ਼ਰਮ ਆਉਂਦੀ, ਤੈਨੂੰ ਤਾਂ ਸ਼ਰਮਾਂ ਲਾ ਹੀ ਦਿੱਤੀਆਂ ਵਾ।
ਅੱਛਾ ਜਾ ਮਾਤਾ, ਤੁਹਾਡਾ ਤੇ ਰਾਤ ਦਿਨ ਦੇ ਉਹ ਆ ਰਿਹਾ, ਮੇਰਾ ਨੀ ਸਿਰ ਲਾਉਣ ਨੂੰ ਤੁਹਾਨੂੰ ਜੀ ਕਰਦਾ। ਜਾਓ ਆਪਣਾ ਕੰਮ ਕਰੋ, ਜਾਂ ਮੇਰਾ ਸਿਰ ਨਾ ਖਾਓ, ਜਾਂ ਚੱਲ ਜਾਓ ਬਾਹਰ। ਜੋ ਮੈਂ ਜੀ ਕਰੋ ਮੈਂ ਅੱਜ ਜਾ, ਮੈਨੂੰ ਜਾ ਤੂੰ ਆਪਣੇ ਘਰ ਨੂੰ।
ਉਹ ਕਾਹਦਾ ਸਿਰ ਖਾਣ ਡੇ ਆ? ਨਹੀਂ, ਉਹ ਕਾਹਦਾ ਸਿਰ ਖਾਣ ਡੇ?
ਸਿਰ ਹੀ ਖਾਣ ਡੇ ਜੇ, ਜਦੋਂ ਮੇਰਾ ਜੀ ਕਰੋ ਮੈਂ ਆ ਜਾਊਂਗੀ ਆਪੇ, ਮੈਂ ਨਹੀਂ ਆਉਣਾ।
ਚੰਗਾ ਭੈਣਾ, ਆਪੇ ਜੁੜੇ ਤੇਰੇ ਗੜੀ ਹੱਥ। ਚੰਗਾ ਮਾਸੀ ਜੀ, ਮੈਂ ਚੱਲੀ, ਤੁਸੀਂ ਆਪੇ ਨਜਿੱਠੋ।
ਹੁਣ ਸੱਚੀਆਂ ਗੱਲਾਂ ਕਰੋ ਨਾ ਤੇ ਇਹਦੇ ਸਿਰ ਖਾਂਦੇ ਆ ਇਹਦਾ, ਤੇ ਜੇ ਇਹਦੇ ਝੂਠੀਆਂ ਵੀ ਇਹਦੀਆਂ ਪੱਲੇ ਬੰਨੀ ਜਾਓ ਨਾ, ਅਸੀਂ ਹੁਣ ਉਹ ਤੋਂ ਡੰਨ ਭਰਨ ਡਏ ਆ। ਉਹ ਨਿਕਲ ਹਾਂ ਬਾਹਰ, ਨਿਕਲਦੀ ਕਿਉਂ ਨਹੀਂ ਕੀ?
ਤੇ ਭਰੀ ਜਾ, ਜੇ ਹੈਗੇ ਕੋਲ ਤੇ ਦੇ ਉਹਨਾਂ ਤੇ ਮੇਰੇ ਵੱਲ ਘੁੰਮ ਨਹੀਂ ਲੈਣਾ।
ਲੈਣ ਨੂੰ ਤੂੰ ਗੁੱਪਰ ਲੈ ਲੈ ਕੇ ਤੇ ਅੰਦਰ ਵਰਤ ਲੈ ਤੇ ਦਵਾਂ ਮੈਂ ਹੁਣ।
ਹਾਂ ਦੇ ਜਾ ਕੇ ਜਾ।
ਬੜੀ ਸੋਹਣੀ ਅਕਲ ਵਾ ਜਿਹੜਾ ਮੂੰਹ ਫੜ ਕੇ ਕਹਿਤਾ ਦੇ ਹੁਣ ਦੇ।
ਸਰਪੰਚ ਸਾਹਿਬ, ਸਾਡੀ ਵੱਲੋਂ ਤਾਂ ਫੈਸਲਾ ਤੁਹਾਡੇ ਸਿਰ ਤੇ ਆ। ਜੋ ਵੀ ਕਰਨਾ ਚੰਗਾ ਕਰ ਲਓ, ਮਾੜਾ ਕਰ ਲਓ, ਜਿੱਦਾਂ ਦਾ ਵੀ ਆ ਆਪਣੀ ਮਰਜ਼ੀ ਨਾਲ ਕਰ ਲਓ, ਮੇਰੀ ਕੋਈ ਨਹੀਂ।
ਬਾਪੂ ਜੀ, ਮੈਂ ਤੇ ਤੁਹਾਡੀ ਸਹਿਮਤੀ ਨਾਲ ਹੀ ਜੋ ਵੀ ਕਰਨਾ ਵਾ, ਪਰ ਫਿਰ ਵੀ ਜੇ ਤੁਸੀਂ ਮੇਰੀ ਸਲਾਹ ਮੰਨਦੇ ਆ ਨਾ ਤੇ ਤੁਸੀਂ ਆਪਣੀ ਨੂੰਹ ਕੋਲੋਂ ਉਹਦੀ ਸਹੇਲੀ ਦਾ ਐਡਰੈਸ ਲਓ ਵੀ ਜਿਹਨੇ ਜਿਹਦੇ ਕੋਲ ਉਹਨੇ ਕਾਗਜ਼ ਦਿੱਤੇ ਜਿਹਨੂੰ, ਤੇ ਉਹਦੇ ਤੇ ਆਪਾਂ ਕਾਨੂੰਨੀ ਕਾਰਵਾਈ ਕਰੀਏ। ਤੇ ਮੈਂ ਕਿਹਾ ਆਪਣੇ ਯਾਰ ਦੋਸਤ ਨੂੰ ਫੋਨ ਕਰਦਾ, ਪੁਲਿਸ ਵਾਲੇ ਹੈਗੇ ਮੁਲਾਜ਼ਮ ਆਪਣੇ ਕੋਲ, ਉਹਨਾਂ ਨਾਲ ਗੱਲ ਕਰਦੇ ਆ ਤੇ ਉਹ ਉਹਨੂੰ ਫੜਨਗੇ ਜਾ ਕੇ।
ਤੇ ਚਲੋ ਬੜੀ ਸੋਹਣੀ ਗੱਲ ਵਾ, ਸਾਡੀ ਉਹ ਕੀ ਲੱਗਦੀ ਆ, ਜੀ, ਤੇ ਆਪੇ ਹੋਰ ਤੇ ਕਾਨੂੰਨੀ ਕਾਰਵਾਈ ਹੁੰਦੀ ਫਿਰੂਗੀ ਸਾਨੂੰ। ਅਸੀਂ ਤੇ ਬਿਲਕੁਲ ਸਹੀ ਹੈ।
ਆਹੋ, ਜਿੰਨੇ ਮਤਲਬ ਤੁਹਾਨੂੰ ਇੰਨਾ ਪਰੇਸ਼ਾਨ ਕੀਤਾ ਵਾ, ਉਹਦੇ ਤੇ ਕਾਨੂੰਨੀ ਕਾਰਵਾਈ ਬਣਦੀ ਆ।
ਮੈਂ ਨੀ ਕਿਤੇ ਹੱਦ ਹੀ ਹੋ ਗਈ ਆ, ਤੰਦ ਨੀ ਤਾਣੀਆਂ ਹੀ ਵਿਗੜ ਗਈਆਂ ਵਾ। ਵੀ ਅੱਜ ਉਹ ਵੀ ਕਿੱਦਾਂ ਮੇਰੇ ਗਾੜੀ ਬੋਲਣ ਡਈ, ਕਿਤੇ ਕੰਨ 'ਚ ਪਾਈ ਨਹੀਂ ਕੁਸਕਦੀ ਹੁੰਦੀ, ਆਂਦੀ ਹੁੰਦੀ ਸੀ ਦੀਦੀ ਨੂੰ ਨਾ ਕਿਤੇ ਦੱਸ ਦਿਓ ਜੇ ਕਿਤੇ ਮੇਰੇ ਕੋਲ ਗਲਤੀ ਹੋ ਗਈ ਆ, ਤੇ ਅੱਜ ਉਹਨਾਂ ਦੀ ਪੜ੍ਹਨੀ ਸਾਰੀ ਵੇਖ ਪੜਾਈ ਤੇ ਮੇਰੇ ਗਾੜੀ ਕਿੱਦਾਂ ਬੋਲ ਕੇ ਗਈ ਆ। ਜ਼ਬਾਨ ਨੂੰ ਕਿਤੇ ਭੁੰਜੇ ਨਹੀਂ ਕਿਤੇ ਡਿੱਗਣ ਦਿੱਤਾ, ਜ਼ਬਾਨ ਅਮਤਰੀ ਗਿੱਠ ਜਿੱਡੀ ਲੰਮੀ ਵਧਾਈ ਸੀ ਅੱਜ ਨੇ।
ਕਰ ਦੋ ਤੁਸੀਂ ਕਿਹਾ ਭਾਈ ਜਾਨੂ ਹਾਲ ਇੱਕੋ ਜਿਹਾ ਹੁੰਦਾ, ਜੇ ਸਾਡੇ ਲੱਗਣਗੇ ਤਾਂ ਉਹਦੇ ਵੀ ਤੇ ਲੱਗਣੇ ਹੀ ਆ।
ਉਹ ਮੈਂ ਤੇ ਬਾਪੂ ਜੀ ਇਹ ਆਨਾ ਸੀ ਵੀ ਤੁਹਾਡੇ ਨਿਹੱਕੇ ਪੈਸੇ ਨਾ ਮਰਨ, ਪਰ ਫਿਰ ਵੀ ਜੇ ਤੁਸੀਂ ਇਹ ਗੱਲ ਕਹਿੰਦੇ ਆ ਨਾ, ਤੇ ਫਿਰ ਉਹਦਾ ਕੁੜੀ ਦਾ ਐਡਰੈਸ ਲੈ ਕੇ ਆਓ, ਨਾਲ ਉਹਦੀ ਫੋਟੋ ਲੈ ਕੇ ਆਓ, ਆਪਾਂ ਕਾਨੂੰਨੀ ਕਾਰਵਾਈ ਪੂਰੀ ਜਿੰਨ- ਜੋ ਬਣਦੀ ਉਹ ਕਰਾਂਗੇ ਉਹਦੇ ਤੇ।
ਚਲ ਠੀਕ ਆ, ਅਸੀਂ ਲਿਆ ਲਿਆ ਦਿੰਦੇ ਤੈਨੂੰ ਐਡਰੈਸ ਵੀ ਤੇ ਜੋ ਵੀ ਹੈਗਾ।
ਹਾਂਜੀ।